ਫਿਲਮਾਂ ਦੇ ਵਿੱਚ ਜਾਲੇ ਵਾਲੀ ਮੱਕੜੀ ਕਹਿੰਦੇ, ਸਪਾਈਡਰਮੈਨ ਵੀ ਕਹਿੰਦੇ ਨੇ। ਸਪਾਈਡਰਮੈਨ ਅਕਸਰ ਫਿਲਮਾਂ ਦੇ ਵਿੱਚ ਤਾਂ ਤੁਸੀਂ ਦੇਖਿਆ ਹੋਣਾ, ਪਰ ਸੜਕਾਂ ਤੇ ਤੁਰਦਾ ਫਿਰਦਾ ਇਹ ਸਪਾਈਡਰਮੈਨ, ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ। ਸਪਾਈਡਰਮੈਨ ਦਿੱਲੀ ਪੁਲਿਸ ਦੇ ਹੱਥ ਆ ਗਿਆ। ਹੱਥ ਕਿਵੇਂ ਆਇਆ? ਨ- ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਦੇ ਉੱਪਰ ਸਟੰਟ ਕਰਦੇ ਕਰਦੇ ਫਿਰਦੇ ਸੀਗੇ ਸਪਾਈਡਰਮੈਨ ਤੇ ਨਾਲ ਉਹਦਾ ਸਾਥੀ, ਤੇ ਦੋਨਾਂ ਨੂੰ ਪੁਲਿਸ ਨੇ ਫੜ ਲਿਆ ਤੇ ਫਿਰ ਕੱਟਿਆ ਚਲਾਨ ਮੋਟਾ, ਕਿਉਂਕਿ ਜਿਹੜੇ ਰੂਲ ਤੋੜਦੇ ਆ, ਰੂਲ ਤੋੜਨ ਵਾਲਿਆਂ ਵਾਸਤੇ ਤਾਂ ਜੀ ਸਜ਼ਾ ਬਣਦੀ ਹੈ, ਪਰ ਸਪਾਈਡਰਮੈਨ ਜਾਲੇ ਛੱਡਣ ਵਾਲੀ ਮੱਕੜੀ ਤੁਸੀਂ ਫਿਲਮਾਂ ਦੇ ਵਿੱਚ ਦੇਖੀ ਹੋਣੀ, ਪਰ ਪੁਲਿਸ ਨੇ ਫੜ ਲਿਆ ਬਾਈ। ਪੁਲਿਸ ਨੇ ਇਸ ਤੇ ਕਾਰਵਾਈ ਵੀ ਕਰਤੀ ਤੇ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਦੱਸਿਆ ਵੀ ਪੁਲਿਸ ਵੀ ਕੋਈ ਚੀਜ਼ ਹੁੰਦੀ ਹੈ, ਕਾਨੂੰਨ ਵੀ ਕੋਈ ਚੀਜ਼ ਹੁੰਦਾ ਹੈ, ਹਰ ਇੱਕ ਚੀਜ਼ ਫਿਲਮਾਂ ਤੇ ਨਿਰਧਾਰਤ ਨਹੀਂ ਹੁੰਦੀ। ਤੇ ਦਿੱਲੀ ਦੀਆਂ ਸੜਕਾਂ ਦੇ ਉੱਪਰ ਨਜਫਗੜ੍ਹ ਦੇ ਵਿੱਚ ਇਹ ਪੂਰੇ ਸਟੰਟ ਕਰਦੇ ਫਿਰਦੇ ਸੀ ਸੜਕ ਤੇ, ਵੀਡੀਓ ਜਿਹੜੀ ਨਾਲ ਨਾਲ ਚੱਲੀ ਜਾਂਦੀ ਹੈ, ਨਾ ਤਾਂ ਕੋਈ ਹੈਲਮਟ ਲੈਤਾ ਹੋਇਆ ਹੈ ਤੇ ਨਾ ਹੀ ਮੋਟਰਸਾਈਕਲ ਤੇ ਕੋਈ ਨੰਬਰ ਪਲੇਟ ਲੱਗੀ ਹੋਈ ਹੈ। ਰੂਲ ਤੁਸੀਂ ਆਪ ਹੀ ਦੇਖ ਲਓ ਵੀ ਕਿੰਨੇ ਸਾਰੇ ਰੂਲ ਇਹਨਾਂ ਨੇ ਤੋੜਤੇ, ਤਾਂ ਫਿਰ ਉਸ ਰੂਲ ਦੇ ਤਹਿਤ ਇਹਨਾਂ ਨੂੰ ਸਜ਼ਾ ਤਾਂ ਬਣਦੀ ਸੀ। ਫਿਰ ਕੀ ਸੀ, ਪੁਲਿਸ ਨੇ ਫੜ ਲਏ ਤੇ ਫਿਰ ਸਜ਼ਾ ਤਾਂ ਦੇਤੀ, ਚਲਾਨ ਵੀ ਕੱਟਤਾ ਤੇ ਇਹਨਾਂ ਨੂੰ ਦੱਸ ਵੀ ਦਿੱਤਾ ਵੀ ਕਾਨੂੰਨ ਤੋਂ ਉੱਤੇ ਕੁਝ ਵੀ ਨਹੀਂ ਹੁੰਦਾ, ਜਦੋਂ ਤੁਸੀਂ ਸੜਕ ਤੇ ਚੱਲਦੇ ਹੋ ਤਾਂ ਰੂਲ ਫੋਲੋ ਕਰਨੇ ਬਣਦੇ ਆ। ਤਾਂ ਹੁਣ ਫਿਲਮਾਂ ਵਾਲੇ ਸਪਾਈਡਰਮੈਨ ਜਿਹੜੇ ਦੇਖਦੇ ਨੇ, ਉਹ ਆਹ ਵਾਲੇ ਸਪਾਈਡਰਮੈਨ ਵੀ ਦੇਖ ਲੈਣ ਜਿਹੜੇ ਸੜਕਾਂ ਤੇ ਸਟੰਟ ਕਰਦੇ ਫਿਰਦੇ ਸੀ ਤਾਂ ਪੁਲਿਸ ਦੇ ਡਿੱਕੇ ਚੜ ਗਏ ਤੇ ਪੁਲਿਸ ਨੇ ਵੱਡੀ ਕਾਰਵਾਈ ਕਰਤੀ। ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ ਤੇ ਕਿਵੇਂ ਲੱਗਿਆ ਇਹ ਸਪਾਈਡਰਮੈਨ ਜੋ ਜਾਲੇ ਛੱਡ ਕੇ ਹਵਾ 'ਚ ਨਹੀਂ ਉੱਡ ਰਿਹਾ, ਮੋਟਰਸਾਈਕਲ ਬਿਨਾਂ ਨੰਬਰ ਪਲੇਟ ਵਾਲਾ ਲੈ ਕੇ ਸੜਕਾਂ ਤੇ ਘੁੰਮ ਰਿਹਾ ਸਟੰਟ ਕਰਦਾ, ਤੇ ਪੁਲਿਸ ਦੇ ਜਦੋਂ ਡਿੱਕਿਆ ਤਾਂ ਫਿਰ ਮਾਫੀਆਂ ਮੰਗਦਾ ਫੜ ਲਿਆ ਤੇ ਫਿਰ ਜਦੋਂ ਫੜਿਆ ਤਾਂ ਕਾਰਵਾਈ ਵੀ ਕਰਤੀ ਤੇ ਹੁਣ ਪਤਾ ਲੱਗਿਆ ਵੀ ਰੂਲ ਕੀ ਹੁੰਦੇ ਨੇ ਤੇ ਰੂਲ ਫੋਲੋ ਕਿਵੇਂ ਕਰੀਦੇ ਆ। ਤੇ ਜੇ ਤੁਸੀਂ ਵੀ ਰੂਲ ਫੋਲੋ ਕਰਦੇ ਹੋ ਸੜਕ ਤੇ ਚੱਲਦੇ ਹੋਏ ਟ੍ਰੈਫਿਕ ਦੇ, ਤਾਂ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।